ਸਵਾਗਤ ਦੋਸਤੋ ਇੱਕ ਹੋਰ ਕਹਾਣੀ ਵਿੱਚ। ਜੇਕਰ ਤੁਸੀਂ ਚੈਨਲ ਤੇ ਪਹਿਲੀ ਵਾਰ ਆਏ ਹੋ ਤਾਂ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਨਾ ਜੀ। ਪੰਜਾਬ ਦੇ ਇੱਕ ਪਿੰਡ ਵਿੱਚ ਰਹਿੰਦੇ ਗੁਰਪ੍ਰੀਤ ਤੇ ਹਰਬੰਸ ਬਹੁਤ ਚੰਗੇ ਦੋਸਤ ਸੀ। ਉਹ ਦੋਵੇਂ ਇੱਕ ਦੂਜੇ ਨਾਲ ਘਰੇਲੂ ਕੰਮ ਭਰਾਵਾਂ ਵਾਂਗ ਕਰਦੇ ਸੀ। ਉਹਨਾਂ ਦਾ ਸਾਰਾ ਪਿੰਡ ਖੇਤੀਬਾੜੀ ਤੇ ਹੀ ਨਿਰਭਰ ਕਰਦਾ ਸੀ। ਉਹ ਖੁੱਲ੍ਹੀ ਹਵਾ ਵਿੱਚ ਰਹਿਣਾ ਪਸੰਦ ਕਰਦੇ ਸੀ। ਹਰਬੰਸ ਦੀ ਇੱਕ ਛੋਟੀ ਭੈਣ ਵੀ ਸੀ, ਜਿਸ ਦਾ ਨਾਂ ਮੀਨਾ ਸੀ। ਮੀਨਾ ਸ਼ਹਿਰ ਵਿੱਚ ਪੜ੍ਹਨ ਜਾਂਦੀ ਸੀ ਤੇ ਸਮੇਂ-ਸਮੇਂ ਤੇ ਪਿੰਡ ਆਉਂਦੀ ਜਾਂਦੀ ਰਹਿੰਦੀ ਸੀ। ਮੀਨਾ ਇੱਕ ਉੱਚੀ ਲੰਮੀ ਖੂਬਸੂਰਤ ਕੁੜੀ ਸੀ, ਜਿਸ ਦੀ ਮੁਸਕਾਨ ਦਿਲ ਨੂੰ ਛੂਹ ਜਾਂਦੀ ਸੀ। ਇੱਕ ਦਿਨ ਗੁਰਪ੍ਰੀਤ ਜਦੋਂ ਖੇਤਾਂ ਵਿੱਚ ਕੰਮ ਕਰ ਰਿਹਾ ਸੀ ਤਾਂ ਮੀਨਾ ਉਸ ਪਾਸੇ ਤੋਂ ਲੰਘ ਰਹੀ ਸੀ। ਉਹਨਾਂ ਦੋਵਾਂ ਨੇ ਜਦੋਂ ਇੱਕ ਦੂਜੇ ਨੂੰ ਵੇਖਿਆ ਤਾਂ ਮੀਨਾ ਮਿੱਠਾ ਜਿਹਾ ਮੁਸਕਰਾ ਦਿੰਦੀ ਹੈ। ਗੁਰਪ੍ਰੀਤ ਨੂੰ ਵੀ ਉਸ ਵੇਲੇ ਮਹਿਸੂਸ ਹੋਇਆ ਕਿ ਉਸ ਦਾ ਦਿਲ ਮੀਨਾ ਵੱਲ ਖਿੱਚਿਆ ਜਾ ਰਿਹਾ ਹੈ। ਹੁਣ ਇਸੇ ਤਰ੍ਹਾਂ ਹੀ ਦਿਨ ਬੀਤਣ ਲੱਗੇ ਤਾਂ ਗੁਰਪ੍ਰੀਤ ਦਾ ਇਹ ਖਿਚਾਅ ਪਿਆਰ ਵਿੱਚ ਬਦਲਣ ਲੱਗਾ। ਇੱਕ ਸ਼ਾਮ ਗੁਰਪ੍ਰੀਤ ਖੇਤਾਂ ਵਿੱਚ ਮੀਨਾ ਨੂੰ ਮਿਲਦਾ ਹੈ। ਉਹ ਦੋਵੇਂ ਲੰਮਾ ਸਮਾਂ ਗੱਲਾਂ ਕਰਦੇ ਬਤੀਤ ਕਰਦੇ ਹਨ। ਜਦੋਂ ਮੀਨਾ ਉਸ ਨਾਲ ਆਪਣੀਆਂ ਖੁਸ਼ੀਆਂ ਤੇ ਗਮ ਸਾਂਝੇ ਕਰਦੀ ਹੈ ਤਾਂ ਗੁਰਪ੍ਰੀਤ ਵੀ ਉਸ ਨੂੰ ਆਪਣੇ ਦਿਲ ਦੀ ਗੱਲ ਕਹਿੰਦਾ ਹੈ। ਮੀਨਾ ਵੀ ਗੁਰਪ੍ਰੀਤ ਨਾਲ ਵਿਆਹ ਕਰਵਾਉਣ ਬਾਰੇ ਸੋਚਦੀ ਹੈ, ਪਰ ਉਹ ਸਭ ਕੁਝ ਸਮਝਦੀ ਸੀ ਕਿ ਗੁਰਪ੍ਰੀਤ ਚਾਹ ਕੇ ਵੀ ਦੋਸਤੀ ਦੀ ਲਕੀਰ ਪਾਰ ਨਹੀਂ ਕਰ ਸਕਦਾ, ਕਿਉਂਕਿ ਗੁਰਪ੍ਰੀਤ ਦੀ ਹਰਬੰਸ ਨਾਲ ਦੋਸਤੀ ਮੀਨਾ ਨਾਲ ਪਿਆਰ ਦੇ ਰਾਹ ਵਿੱਚ ਆ ਰਹੀ ਸੀ। ਗੁਰਪ੍ਰੀਤ ਨੂੰ ਇਹ ਚਿੰਤਾ ਹੋਣੀ ਕਿ ਜੇਕਰ ਇਹ ਗੱਲ ਕਦੇ ਹਰਬੰਸ ਨੂੰ ਪਤਾ ਲੱਗ ਗਈ ਤਾਂ ਦੋਸਤੀ ਵਿੱਚ ਦਰਾੜ ਪੈ ਜਾਵੇਗੀ। ਪਰ ਉਸ ਦਿਨ ਦੇ ਮੌਕੇ ਨੇ ਉਸ ਦੀ ਜ਼ਿੰਦਗੀ ਵਿੱਚ ਇੱਕ ਨਵਾਂ ਮੋੜ ਲੈ ਲਿਆ ਸੀ। ਇੱਕ ਦਿਨ ਹਰਬੰਸ ਦੀ ਪਤਨੀ ਮਨਪ੍ਰੀਤ, ਜਿਸ ਨਾਲ ਗੁਰਪ੍ਰੀਤ ਦਾ ਵੀ ਖਾਸ ਰਿਸ਼ਤਾ ਸੀ, ਉਹ ਉਸ ਨੂੰ ਖੇਤਾਂ ਵਿੱਚ ਮਿਲਦੀ ਹੈ। ਗੁਰਪ੍ਰੀਤ ਮਨਪ੍ਰੀਤ ਨਾਲ ਬਹੁਤ ਸਮਾਂ ਬਿਤਾਉਂਦਾ ਹੈ। ਉਹ ਅਕਸਰ ਹੀ ਖੇਤਾਂ ਵਿੱਚ ਇਕੱਠੇ ਹੋ ਜਾਂਦੇ ਸੀ। ਮਨਪ੍ਰੀਤ ਉਸ ਨੂੰ ਪਸੰਦ ਕਰਦੀ ਸੀ, ਪਰ ਗੁਰਪ੍ਰੀਤ ਉਸ ਨੂੰ ਹਮੇਸ਼ਾ ਭਾਬੀ ਦੀ ਨਜ਼ਰ ਨਾਲ ਹੀ ਵੇਖਦਾ ਸੀ, ਕਿਉਂਕਿ ਉਸ ਨੂੰ ਪਤਾ ਸੀ ਕਿ ਸਰੀਰਕ ਨੇੜਤਾ ਰਿਸ਼ਤੇ ਦਾ ਸਹੀ ਜਵਾਬ ਨਹੀਂ ਹੈ। ਮਨਪ੍ਰੀਤ ਵੀ ਇਸ ਗੱਲ ਨੂੰ ਸਮਝ ਗਈ ਸੀ। ਉਹਨਾਂ ਦੋਵਾਂ ਨੇ ਇੱਕ ਦੂਜੇ ਨਾਲ ਵਾਅਦਾ ਕੀਤਾ ਕਿ ਉਹ ਇਸ ਹੱਦ ਨੂੰ ਕਦੇ ਪਾਰ ਨਹੀਂ ਕਰਨਗੇ। ਇਹ ਪਲ ਗੁਰਪ੍ਰੀਤ ਲਈ ਇੱਕ ਵੱਡਾ ਸਬਕ ਬਣੇ ਕਿ ਦੋਸਤੀ ਤੇ ਭਰੋਸਾ ਬਹੁਤ ਵੱਡੀ ਗੱਲ ਹੈ, ਜਿਸ ਨੂੰ ਪਿਆਰ ਤੇ ਆਪਣੀ ਇੱਛਾ ਕਰਕੇ ਦਾਅ ਤੇ ਨਹੀਂ ਲਾਇਆ ਜਾ ਸਕਦਾ।
ਇਸ ਕਰਕੇ ਉਸਨੇ ਮੀਨਾ ਨਾਲ ਵੀ ਸਾਫ਼ ਦਿਲ ਨਾਲ ਗੱਲ ਕੀਤੀ ਸੀ ਕਿ ਉਹ ਹਮੇਸ਼ਾ ਉਸ ਦੀ ਇੱਜ਼ਤ ਕਰੇਗਾ ਤੇ ਕੋਈ ਅਜਿਹਾ ਕਦਮ ਨਹੀਂ ਚੁੱਕੇਗਾ ਜੋ ਉਹਨਾਂ ਦੀ ਦੋਸਤੀ ਤੇ ਰਿਸ਼ਤੇ ਨੂੰ ਤੋੜ ਦੇਵੇਗਾ। ਇਸ ਲਈ ਗੁਰਪ੍ਰੀਤ ਨੇ ਮੀਨਾ ਨੂੰ ਹਮੇਸ਼ਾ ਇੱਜ਼ਤ ਨਾਲ ਹੀ ਵੇਖਿਆ ਸੀ। ਉਹ ਹਰਬੰਸ ਨਾਲ ਦੋਸਤੀ ਨੂੰ ਕਾਇਮ ਰੱਖਣਾ ਚਾਹੁੰਦਾ ਸੀ। ਗੁਰਪ੍ਰੀਤ ਨੇ ਇਹ ਸਬਕ ਲਿਆ ਕਿ ਪਿਆਰ ਉਦੋਂ ਹੀ ਖੂਬਸੂਰਤ ਹੋ ਸਕਦਾ ਹੈ ਜਦੋਂ ਦਿਲ ਨਾਲ ਹੋਵੇ ਤੇ ਸਮੇਂ ਨਾਲ ਰਿਸ਼ਤਿਆਂ ਦੀ ਇੱਜ਼ਤ ਕੀਤੀ ਜਾਵੇ, ਕਿਉਂਕਿ ਪਿੰਡ ਵਿੱਚ ਵੀ ਗੁਰਪ੍ਰੀਤ ਤੇ ਹਰਬੰਸ ਦੀ ਦੋਸਤੀ ਦੀ ਮਿਸਾਲ ਦਿੱਤੀ ਜਾਂਦੀ ਸੀ। ਉਹ ਕਦੇ ਇੱਕ ਦੂਜੇ ਤੋਂ ਬਿਨਾਂ ਸੋਚ ਵੀ ਨਹੀਂ ਸਕਦੇ ਸੀ। ਇਸ ਤਰ੍ਹਾਂ ਗੁਰਪ੍ਰੀਤ ਆਪਣੇ ਕੰਮਾਂ ਵਿੱਚ ਰੁੱਝ ਜਾਂਦਾ ਹੈ। ਫਿਰ ਮੀਨਾ ਨੂੰ ਕਾਲਜ ਤੋਂ ਛੁੱਟੀਆਂ ਹੋ ਜਾਂਦੀਆਂ ਹਨ। ਉਹ ਸ਼ਹਿਰ ਤੋਂ ਵਾਪਸ ਆਪਣੇ ਘਰ ਆ ਜਾਂਦੀ ਹੈ। ਅੱਜ ਫਿਰ ਗੁਰਪ੍ਰੀਤ ਨੇ ਮੀਨਾ ਦੇ ਚਿਹਰੇ ਵਿੱਚ ਕੁਝ ਵੱਖਰਾ ਦੇਖਿਆ ਸੀ। ਮੀਨਾ ਨੇ ਵੀ ਗੁਰਪ੍ਰੀਤ ਵੱਲ ਵੇਖਿਆ ਤੇ ਉਸ ਦੀਆਂ ਅੱਖਾਂ ਵਿੱਚ ਉਸ ਨੂੰ ਇੱਕ ਚਮਕ ਦਿਖਾਈ ਦਿੱਤੀ ਸੀ। ਉਹ ਦੋਵੇਂ ਬਹੁਤ ਦਿਨਾਂ ਬਾਅਦ ਦੁਬਾਰਾ ਮਿਲੇ ਸੀ। ਉਸ ਵੇਲੇ ਹਰਬੰਸ ਕਿਸੇ ਕੰਮ ਲਈ ਸ਼ਹਿਰ ਗਿਆ ਹੋਇਆ ਸੀ। ਇਸ ਲਈ ਗੁਰਪ੍ਰੀਤ ਤੇ ਮੀਨਾ ਖੇਤਾਂ ਵਿੱਚ ਇੱਕ ਦੂਜੇ ਨਾਲ ਗੱਲਾਂ ਕਰਦੇ ਘੁੰਮਣ ਚਲੇ ਜਾਂਦੇ ਹਨ। ਉੱਥੇ ਹਵਾ ਵਿੱਚ ਕੁਝ ਵੱਖਰਾ ਹੀ ਰੋਮਾਂਸ ਦਿਖ ਰਿਹਾ ਸੀ, ਜਿਸ ਕਰਕੇ ਉਹਨਾਂ ਦੀ ਨਜ਼ਦੀਕੀ ਵੱਧ ਗਈ ਸੀ। ਇਸ ਤਰ੍ਹਾਂ ਸਮਾਂ ਲੰਘ ਰਿਹਾ ਸੀ, ਪਰ ਇੱਕ ਦਿਨ ਗੁਰਪ੍ਰੀਤ ਦੇ ਮਨ ਵਿੱਚ ਇੱਕ ਖਤਰਨਾਕ ਸ਼ੱਕ ਪੈ ਗਿਆ ਸੀ, ਕਿਉਂਕਿ ਹਰਬੰਸ ਦੀ ਪਤਨੀ ਮਨਪ੍ਰੀਤ, ਜੋ ਅਕਸਰ ਜਦੋਂ ਗੁਰਪ੍ਰੀਤ ਘਰ ਦੇ ਕੰਮਾਂ ਵਿੱਚ ਮਦਦ ਕਰਾਉਣ ਜਾਂਦਾ ਤਾਂ ਉਸ ਨੂੰ ਮਿਲਦੀ ਰਹਿੰਦੀ ਸੀ, ਉਹ ਕੁਝ ਦਿਨਾਂ ਤੋਂ ਗੁਰਪ੍ਰੀਤ ਦੇ ਬਹੁਤ ਹੀ ਨੇੜੇ ਆਉਣ ਲੱਗੀ ਸੀ। ਮਨਪ੍ਰੀਤ ਦੀਆਂ ਨਜ਼ਰਾਂ ਵਿੱਚ ਇੱਕ ਗੂੜ੍ਹੀ ਖਾਮੋਸ਼ੀ ਤੇ ਕਈ ਰਾਜ਼ ਛੁਪੇ ਹੋਏ ਸੀ। ਇੱਕ ਦਿਨ ਜਦੋਂ ਗੁਰਪ੍ਰੀਤ ਤੇ ਮਨਪ੍ਰੀਤ ਖੇਤਾਂ ਵਿੱਚ ਇਕੱਲੇ ਸੀ ਤਾਂ ਉਸਨੇ ਗੁਰਪ੍ਰੀਤ ਦਾ ਹੱਥ ਫੜ ਕੇ ਕੁਝ ਅਜਿਹਾ ਕਿਹਾ ਜੋ ਉਸਨੇ ਕਦੇ ਸੋਚਿਆ ਵੀ ਨਹੀਂ ਸੀ। ਉਹ ਕਹਿਣ ਲੱਗੀ, "ਗੁਰਪ੍ਰੀਤ, ਮੈਨੂੰ ਲੱਗਦਾ ਹੈ ਕਿ ਤੁਸੀਂ ਮੈਨੂੰ ਸਮਝ ਸਕਦੇ ਹੋ। ਮੈਂ ਤੁਹਾਨੂੰ ਦੱਸਣਾ ਚਾਹੁੰਦੀ ਹਾਂ।" ਜਦੋਂ ਮਨਪ੍ਰੀਤ ਨੇ ਨਜ਼ਰਾਂ ਨੂੰ ਗੁਰਪ੍ਰੀਤ ਦੇ ਚਿਹਰੇ ਤੇ ਟਿਕਾ ਕੇ ਇਹ ਗੱਲ ਕਹੀ ਤਾਂ ਗੁਰਪ੍ਰੀਤ ਨੂੰ ਬਹੁਤ ਸਦਮਾ ਲੱਗਿਆ, ਕਿਉਂਕਿ ਮਨਪ੍ਰੀਤ ਹਰਬੰਸ ਦੀ ਪਤਨੀ ਸੀ। ਇਸ ਲਈ ਗੁਰਪ੍ਰੀਤ ਦੇ ਦਿਲ ਵਿੱਚ ਗੁੱਸਾ ਤੇ ਹੈਰਾਨੀ ਦਾ ਤੂਫਾਨ ਉੱਠਿਆ। ਉਸਨੇ ਤੁਰਨ ਦੀ ਕੋਸ਼ਿਸ਼ ਕੀਤੀ, ਪਰ ਮਨਪ੍ਰੀਤ ਨੇ ਉਸ ਦਾ ਰਾਹ ਰੋਕ ਲਿਆ। ਉਸ ਨੂੰ ਪਤਾ ਸੀ ਕਿ ਜੇਕਰ ਇਸ ਸੱਚ ਦਾ ਪਰਦਾ ਫਾਸ਼ ਹੋ ਗਿਆ ਤਾਂ ਨਾ ਸਿਰਫ ਉਸ ਦੀ ਦੋਸਤੀ ਖਤਮ ਹੋਵੇਗੀ, ਸਗੋਂ ਪੂਰੇ ਪਿੰਡ ਵਿੱਚ ਅਜਿਹਾ ਕਾਂਡ ਹੋ ਜਾਵੇਗਾ ਜਿਸ ਦਾ ਜਵਾਬ ਦੇਣਾ ਮੁਸ਼ਕਲ ਹੋ ਜਾਵੇਗਾ। ਗੁਰਪ੍ਰੀਤ ਦੀ ਜ਼ਿੰਦਗੀ ਵਿੱਚ ਆਏ ਦੋਵੇਂ ਮੋੜ ਹੀ ਖਤਰਨਾਕ ਸੀ।
ਮੀਨਾ ਨਾਲ ਵਧ ਰਹੀ ਨੇੜਤਾ ਤੇ ਮਨਪ੍ਰੀਤ ਦਾ ਅਣਜਾਣਾ ਰਾਜ਼। ਹੁਣ ਗੁਰਪ੍ਰੀਤ ਦਾ ਇੱਕ ਦਿਨ ਮਹੀਨਿਆਂ ਵਿੱਚ ਬਦਲ ਰਿਹਾ ਸੀ, ਪਰ ਉਸ ਨੂੰ ਸਮਝ ਨਹੀਂ ਆ ਰਹੀ ਸੀ ਕਿ ਇਹ ਦੋਹਰੀ ਖੇਡ ਕਿਵੇਂ ਚਲਾਉਣੀ ਹੈ। ਉਸ ਦੇ ਦਿਲ ਵਿੱਚ ਸੱਚ ਛੁਪਾਉਣ ਦਾ ਖ਼ਤਰਾ ਵਧ ਰਿਹਾ ਸੀ। ਇੱਕ ਦਿਨ ਗੁਰਪ੍ਰੀਤ ਜਦੋਂ ਮੀਨਾ ਨੂੰ ਮਿਲਣ ਖੇਤਾਂ ਵਿੱਚ ਗਿਆ, ਤਾਂ ਉਸ ਨੇ ਦੇਖਿਆ ਹਰਬੰਸ ਦੂਰ ਤੋਂ ਕਿਵੇਂ ਮੀਨਾ ਨੂੰ ਦੇਖ ਰਿਹਾ ਸੀ। ਹਰਬੰਸ ਦੇ ਹੱਥ ਵਿੱਚ ਇੱਕ ਚਿੱਠੀ ਸੀ, ਜੋ ਉਸਨੇ ਮੀਨਾ ਦੇ ਬੈਗ ਵਿੱਚੋਂ ਕੱਢੀ ਸੀ। ਉਸ ਨੂੰ ਮੀਨਾ ਤੇ ਗੁਰਪ੍ਰੀਤ ਦੇ ਰਾਜ਼ ਬਾਰੇ ਸਭ ਪਤਾ ਲੱਗ ਚੁੱਕਾ ਸੀ, ਪਰ ਹਰਬੰਸ ਚੁੱਪ ਸੀ। ਉਸ ਦੇ ਚਿਹਰੇ 'ਤੇ ਇੱਕ ਗਹਿਰੀ ਖਾਮੋਸ਼ੀ ਸੀ, ਜਿਵੇਂ ਉਹ ਕੋਈ ਵੱਡੀ ਖੇਡ ਰਚ ਰਿਹਾ ਹੋਵੇ। ਗੁਰਪ੍ਰੀਤ ਦੇ ਦਿਲ ਵਿੱਚ ਬੇਚੈਨੀ ਵਧ ਗਈ ਸੀ, ਕਿਉਂਕਿ ਉਸ ਨੂੰ ਲੱਗਦਾ ਸੀ ਕਿ ਹਰਬੰਸ ਨੂੰ ਮੀਨਾ ਤੇ ਉਸ ਦੇ ਬਾਰੇ ਪਤਾ ਲੱਗ ਗਿਆ ਹੈ, ਪਰ ਉਹ ਕਿਸੇ ਵੀ ਰੂਪ ਵਿੱਚ ਗੁਰਪ੍ਰੀਤ ਦੇ ਸਾਹਮਣੇ ਨਹੀਂ ਆਇਆ ਸੀ। ਉਸ ਦੀ ਇਹ ਚੁੱਪ ਗੁਰਪ੍ਰੀਤ ਨੂੰ ਹਰ ਪਲ ਹੌਲੀ-ਹੌਲੀ ਖਾ ਰਹੀ ਸੀ। ਇੱਕ ਰਾਤ ਜਦੋਂ ਗੁਰਪ੍ਰੀਤ ਆਪਣੇ ਖ਼ਿਆਲਾਂ ਵਿੱਚ ਖੋਇਆ ਹੋਇਆ ਸੀ, ਉਸ ਨੂੰ ਇੱਕ ਅਚਾਨਕ ਕਾਲ ਆਉਂਦੀ ਹੈ। ਦੂਜੇ ਪਾਸੇ ਮਨਪ੍ਰੀਤ ਦੀ ਆਵਾਜ਼ ਸੀ। ਉਸ ਦੀ ਆਵਾਜ਼ ਵਿੱਚ ਇੱਕ ਡਰ ਮਹਿਸੂਸ ਹੋ ਰਿਹਾ ਸੀ। "ਗੁਰਪ੍ਰੀਤ, ਤੂੰ ਹੁਣੇ ਹੀ ਆ ਜਾ। ਹਰਬੰਸ ਨੂੰ ਸਭ ਪਤਾ ਲੱਗ ਗਿਆ ਹੈ। ਉਹ ਗੁੱਸੇ ਵਿੱਚ ਬਾਹਰ ਗਿਆ ਹੈ ਤੇ ਮੀਨਾ ਨੂੰ ਲੱਭ ਰਿਹਾ ਹੈ।" ਗੁਰਪ੍ਰੀਤ ਦੇ ਪੈਰਾਂ ਹੇਠੋਂ ਜ਼ਮੀਨ ਨਿਕਲ ਗਈ ਸੀ। ਉਸ ਦਾ ਦਿਲ ਬਹੁਤ ਤੇਜ਼ੀ ਨਾਲ ਧੜਕਣ ਲੱਗਾ। ਉਹ ਸਮਝ ਗਿਆ ਸੀ ਕਿ ਹੁਣ ਖੇਡ ਖ਼ਤਮ ਹੋ ਰਹੀ ਹੈ। ਗੁਰਪ੍ਰੀਤ ਨੇ ਜਲਦੀ ਨਾਲ ਮੀਨਾ ਨੂੰ ਕਾਲ ਕੀਤੀ, ਪਰ ਉਸ ਦਾ ਫ਼ੋਨ ਬੰਦ ਸੀ। ਉਹ ਕੱਲ੍ਹ ਰਾਤ ਮਿਲਣ ਵਾਲੀ ਸੀ, ਪਰ ਹੁਣ ਇਸ ਦੌਰਾਨ ਸਭ ਕੁਝ ਤਬਾਹ ਹੋ ਗਿਆ ਸੀ। ਉਸ ਨੇ ਬਹੁਤਾ ਨਹੀਂ ਸੋਚਿਆ ਤੇ ਜਲਦੀ ਨਾਲ ਮੀਨਾ ਨੂੰ ਲੱਭਣ ਲਈ ਖੇਤਾਂ ਵੱਲ ਦੌੜ ਪਿਆ। ਚੰਨ ਦੀ ਹਲਕੀ ਰੋਸ਼ਨੀ ਵਿੱਚ ਉਸ ਨੇ ਦੂਰੋਂ ਮੀਨਾ ਨੂੰ ਖੇਤਾਂ ਵਿੱਚੋਂ ਆਉਂਦੇ ਦੇਖਿਆ, ਪਰ ਮੀਨਾ ਦੇ ਨਾਲ ਹਰਬੰਸ ਵੀ ਸੀ। ਹਰਬੰਸ ਦਾ ਹੱਥ ਮੀਨਾ ਦੀ ਬਾਂਹ 'ਤੇ ਸੀ, ਜਿਵੇਂ ਕਿ ਉਹ ਉਸ ਨੂੰ ਕਿਸੇ ਗਹਿਰੀ ਗੱਲ ਬਾਰੇ ਪੁੱਛ ਰਿਹਾ ਹੋਵੇ। ਗੁਰਪ੍ਰੀਤ ਨੂੰ ਵੇਖ ਕੇ ਮੀਨਾ ਦੇ ਚਿਹਰੇ 'ਤੇ ਡਰ ਪੈਦਾ ਹੋ ਗਿਆ, ਪਰ ਹਰਬੰਸ ਨੇ ਉਸ ਨੂੰ ਨਹੀਂ ਦੇਖਿਆ ਸੀ। ਗੁਰਪ੍ਰੀਤ ਜਲਦੀ ਦੌੜ ਕੇ ਨੇੜੇ ਪਹੁੰਚਿਆ। ਹਰਬੰਸ ਦੀਆਂ ਅੱਖਾਂ ਵਿੱਚ ਇੱਕ ਗਹਿਰਾ ਦੁੱਖ ਤੇ ਗੁੱਸਾ ਸੀ। "ਗੁਰਪ੍ਰੀਤ, ਕੀ ਤੂੰ ਸੋਚਦਾ ਸੀ ਕਿ ਮੈਂ ਕੁਝ ਨਹੀਂ ਜਾਣਦਾ?" ਹਰਬੰਸ ਨੇ ਗਹਿਰੀ ਆਵਾਜ਼ ਵਿੱਚ ਕਿਹਾ। "ਮੈਂ ਇਹ ਸਭ ਪਤਾ ਲੱਗਣ ਤੋਂ ਬਾਅਦ ਵੀ ਚੁੱਪ ਰਿਹਾ, ਕਿਉਂਕਿ ਮੈਂ ਸੋਚ ਰਿਹਾ ਸੀ ਕਿ ਤੂੰ ਸੱਚ ਬਿਆਨ ਕਰੇਂਗਾ, ਪਰ ਤੂੰ ਤਾਂ ਦੋਵੇਂ ਪਾਸੇ ਖੇਡ ਰਿਹਾ ਸੀ, ਮਨਪ੍ਰੀਤ ਨਾਲ ਵੀ ਤੇ ਮੀਨਾ ਨਾਲ ਵੀ।" ਇਹ ਸੁਣ ਕੇ ਗੁਰਪ੍ਰੀਤ ਪੱਥਰ ਵਾਂਗ ਥੱਲੇ ਡਿੱਗ ਪਿਆ।
ਹਰਬੰਸ ਨੂੰ ਸਿਰਫ਼ ਮੀਨਾ ਤੇ ਉਸ ਦੇ ਰਿਸ਼ਤੇ ਬਾਰੇ ਹੀ ਨਹੀਂ, ਸਗੋਂ ਮਨਪ੍ਰੀਤ ਨਾਲ ਵੀ ਉਸ ਦੇ ਰਾਜ਼ ਬਾਰੇ ਪਤਾ ਲੱਗ ਗਿਆ ਸੀ। ਹਰਬੰਸ ਨੇ ਗਹਿਰੀ ਨਜ਼ਰਾਂ ਨਾਲ ਗੁਰਪ੍ਰੀਤ ਦੀਆਂ ਅੱਖਾਂ ਵਿੱਚ ਵੇਖਿਆ ਤੇ ਕਿਹਾ, "ਮੈਨੂੰ ਲੱਗਦਾ ਸੀ ਕਿ ਤੂੰ ਮੇਰਾ ਸੱਚਾ ਦੋਸਤ ਹੈ, ਪਰ ਤੂੰ ਤਾਂ ਦੂਹਰੀ ਖੇਡ ਖੇਡ ਰਿਹਾ ਸੀ। ਪਿਆਰ ਇੱਕ ਪਾਸੇ ਤੇ ਸਰੀਰਕ ਲਾਲਸਾ ਦੂਜੇ ਪਾਸੇ।" ਗੁਰਪ੍ਰੀਤ ਨੇ ਹਰਬੰਸ ਨੂੰ ਸਮਝਾਉਣ ਦੀ ਕੋਸ਼ਿਸ਼ ਕੀਤੀ ਕਿ ਮੈਨੂੰ ਸਿਰਫ਼ ਮੀਨਾ ਨਾਲ ਪਿਆਰ ਹੈ, ਮਨਪ੍ਰੀਤ ਨਾਲ ਕੁਝ ਵੀ ਨਹੀਂ ਹੈ। ਇਹ ਸਿਰਫ਼ ਇੱਕ ਗਲਤੀ ਸੀ। ਪਰ ਹਰਬੰਸ ਦੀ ਗੱਲ ਤੋਂ ਪਤਾ ਲੱਗ ਰਿਹਾ ਸੀ ਕਿ ਹੁਣ ਕੁਝ ਵੀ ਬਦਲਣ ਵਾਲਾ ਨਹੀਂ ਸੀ। "ਗਲਤੀ ਤਾਂ ਸਿਰਫ਼ ਇੱਕੋ ਵਾਰ ਹੁੰਦੀ ਹੈ, ਪਰ ਤੂੰ ਤਾਂ ਦੂਹਰੀ ਜ਼ਿੰਦਗੀ ਜਿਊਣਾ ਚਾਹੁੰਦਾ ਸੀ। ਹੁਣ ਮੈਂ ਇਸ ਗੱਲ ਦਾ ਅੰਤ ਕਰਾਂਗਾ।" ਇਹ ਕਹਿ ਕੇ ਹਰਬੰਸ ਮੀਨਾ ਨੂੰ ਉੱਥੇ ਹੀ ਛੱਡ ਕੇ ਚਲਾ ਗਿਆ, ਪਰ ਉਸ ਦੇ ਮਨ ਵਿੱਚ ਕੀ ਚੱਲ ਰਿਹਾ ਸੀ, ਇਹ ਪਤਾ ਨਹੀਂ ਲੱਗਾ। ਗੁਰਪ੍ਰੀਤ ਤੇ ਮੀਨਾ ਨੇ ਖਾਮੋਸ਼ੀ ਨਾਲ ਇੱਕ ਦੂਜੇ ਵੱਲ ਦੇਖਿਆ। ਉਹ ਦੋਵੇਂ ਹੀ ਡਰੇ ਹੋਏ ਸੀ। ਉਹਨਾਂ ਨੂੰ ਪਤਾ ਨਹੀਂ ਸੀ ਕਿ ਹਰਬੰਸ ਹੁਣ ਕੀ ਕਰਨ ਵਾਲਾ ਹੈ। ਪਰ ਅਸਲ ਵਿੱਚ ਗੱਲ ਇਹ ਸੀ ਕਿ ਸੱਚ ਕੁਝ ਹੋਰ ਸੀ, ਜਿਸ ਦੇ ਬਾਰੇ ਗੁਰਪ੍ਰੀਤ ਵੀ ਜਾਣਦਾ ਨਹੀਂ ਸੀ। ਜਦੋਂ ਹਰਬੰਸ ਚਲਾ ਗਿਆ ਤਾਂ ਮੀਨਾ ਨੇ ਗੁਰਪ੍ਰੀਤ ਨੂੰ ਚਿੰਤਾ ਵਿੱਚ ਦੇਖਿਆ। ਉਸ ਦੀਆਂ ਅੱਖਾਂ ਵਿੱਚ ਡਰ ਤੇ ਨਿਰਾਸ਼ਾ ਸੀ। "ਗੁਰਪ੍ਰੀਤ, ਇੱਕ ਸੱਚ ਹੈ ਜਿਸ ਦਾ ਤੈਨੂੰ ਪਤਾ ਨਹੀਂ, ਪਰ ਹੁਣ ਮੈਂ ਛੁਪਾ ਨਹੀਂ ਸਕਦੀ ਹਾਂ।" ਗੁਰਪ੍ਰੀਤ ਹੌਲੀ ਜਿਹਾ ਪੁੱਛਦਾ ਹੈ, "ਕੀ ਸੱਚ, ਮੀਨਾ?" ਮੀਨਾ ਨੇ ਇੱਕ ਲੰਮਾ ਸਾਹ ਲਿਆ ਤੇ ਆਪਣੀਆਂ ਅੱਖਾਂ ਵਿੱਚੋਂ ਹੰਝੂ ਪੂੰਝਦੇ ਹੋਏ ਕਹਿਣ ਲੱਗੀ, "ਹਰਬੰਸ ਨੇ ਮੈਨੂੰ ਇਸ ਲਈ ਇੱਥੇ ਲਿਆਂਦਾ ਸੀ ਕਿਉਂਕਿ ਘਰ ਵਿੱਚ ਗਲਤ ਹੋ ਰਿਹਾ ਸੀ। ਉਸ ਦਾ ਤੇ ਮਨਪ੍ਰੀਤ ਦਾ ਰਿਸ਼ਤਾ ਸਹੀ ਨਹੀਂ ਚੱਲ ਰਿਹਾ ਸੀ। ਉਹ ਮੈਨੂੰ ਕਈ ਵਾਰ ਕੁਝ ਅਜਿਹੇ ਹਾਲਾਤਾਂ ਵਿੱਚ ਦੇਖ ਚੁੱਕੀ ਸੀ ਜੋ ਮੈਨੂੰ ਚੁੱਪ ਰਹਿਣ ਲਈ ਮਜਬੂਰ ਕਰ ਦਿੰਦਾ ਸੀ। ਪਰ ਸੱਚ ਤਾਂ ਇਹ ਹੈ ਕਿ ਮਨਪ੍ਰੀਤ ਪਹਿਲਾਂ ਹੀ ਕਿਸੇ ਹੋਰ ਨਾਲ ਰਿਸ਼ਤਾ ਰੱਖਦੀ ਸੀ।" ਇਹ ਸੁਣ ਕੇ ਗੁਰਪ੍ਰੀਤ ਦਾ ਦਿਮਾਗ ਹੱਕਾ-ਬੱਕਾ ਰਹਿ ਗਿਆ। "ਕੀ? ਮਨਪ੍ਰੀਤ ਦਾ ਰਿਸ਼ਤਾ ਕਿਸੇ ਹੋਰ ਨਾਲ ਸੀ?" ਮੀਨਾ ਨੇ ਸਿਰ ਹਿਲਾਇਆ, "ਹਾਂ, ਉਹ ਸ਼ਹਿਰ ਦੇ ਕਿਸੇ ਵਿਅਕਤੀ ਨਾਲ ਲੰਬੇ ਸਮੇਂ ਤੋਂ ਗਲਤ ਰਿਸ਼ਤੇ ਵਿੱਚ ਸੀ।" ਹਰਬੰਸ ਨੂੰ ਇਸ ਦਾ ਪਤਾ ਸੀ, ਪਰ ਉਹ ਚੁੱਪ ਰਿਹਾ ਕਿਉਂਕਿ ਉਹ ਸਹੀ ਸਮੇਂ ਦਾ ਇੰਤਜ਼ਾਰ ਕਰ ਰਿਹਾ ਸੀ। ਉਸ ਨੂੰ ਸ਼ੱਕ ਤਾਂ ਪਹਿਲਾਂ ਹੀ ਸੀ, ਪਰ ਜਦੋਂ ਉਸਨੇ ਤੈਨੂੰ ਤੇ ਮਨਪ੍ਰੀਤ ਨੂੰ ਨੇੜੇ ਦੇਖਿਆ ਤਾਂ ਉਹ ਇਹ ਗਲਤਫ਼ਹਿਮੀ ਪਾਲ ਬੈਠਾ ਕਿ ਤੁਸੀਂ ਦੋਵੇਂ ਹੀ ਗਲਤ ਹੋ। ਇਹ ਖੁਲਾਸਾ ਗੁਰਪ੍ਰੀਤ ਲਈ ਬਹੁਤ ਵੱਡਾ ਝਟਕਾ ਸੀ। ਮਨਪ੍ਰੀਤ, ਜਿਸ ਨਾਲ ਉਸਨੇ ਕੋਈ ਗਲਤੀ ਨਹੀਂ ਕੀਤੀ, ਅਸਲ ਵਿੱਚ ਕਿਸੇ ਹੋਰ ਦੇ ਨਾਲ ਰਿਸ਼ਤਾ ਰੱਖ ਰਹੀ ਸੀ। ਹਰਬੰਸ ਦਾ ਇਹ ਗੁੱਸਾ ਸਿਰਫ਼ ਗੁਰਪ੍ਰੀਤ ਤੇ ਉਸ ਦੀ ਭੈਣ ਮੀਨਾ ਦੇ ਰਿਸ਼ਤੇ ਤੋਂ ਨਹੀਂ ਸੀ, ਸਗੋਂ ਮਨਪ੍ਰੀਤ ਨੇ ਉਸ ਦੀ ਜ਼ਿੰਦਗੀ ਨੂੰ ਤਬਾਹ ਕਰ ਦਿੱਤਾ ਸੀ। ਗੁਰਪ੍ਰੀਤ ਨੇ ਸੋਚਦੇ ਹੋਏ ਕਿਹਾ, "ਮਤਲਬ ਹਰਬੰਸ ਨੂੰ ਪਤਾ ਸੀ ਕਿ ਮੈਂ ਕੁਝ ਵੀ ਗਲਤ ਨਹੀਂ ਕੀਤਾ, ਮੀਨਾ ਨੇ ਸਿਰ ਹਿਲਾਇਆ। ਉਸ ਨੂੰ ਇਹ ਸਮਝ ਆ ਗਿਆ ਸੀ ਕਿ ਤੂੰ ਦੋਸਤੀ ਦੀ ਲਕੀਰ ਪਾਰ ਨਹੀਂ ਕੀਤੀ, ਪਰ ਉਸ ਦਾ ਗੁੱਸਾ ਕਈ ਮਾਮਲਿਆਂ 'ਤੇ ਸੀ। ਉਹ ਮੇਰੇ ਨਾਲ ਮਿਲ ਕੇ ਮਨਪ੍ਰੀਤ ਦਾ ਸੱਚ ਬਾਹਰ ਲਿਆਉਣਾ ਚਾਹੁੰਦਾ ਸੀ, ਪਰ ਉਸਨੇ ਮੈਨੂੰ ਰੋਕ ਦਿੱਤਾ ਕਿ ਉਹ ਆਪਣੇ ਤਰੀਕੇ ਨਾਲ ਸੱਚ ਸਾਹਮਣੇ ਲੈ ਕੇ ਆਵੇਗਾ। ਇਸ ਖੁਲਾਸੇ ਨੇ ਗੁਰਪ੍ਰੀਤ ਦੀ ਜ਼ਿੰਦਗੀ ਨੂੰ ਪੂਰੀ ਤਰ੍ਹਾਂ ਬਦਲ ਦਿੱਤਾ ਸੀ। ਉਹ ਜਿੱਥੇ ਸਮਝ ਰਿਹਾ ਸੀ ਕਿ ਉਸ ਦੀ ਗਲਤੀ ਨੇ ਸਭ ਕੁਝ ਖਰਾਬ ਕਰ ਦਿੱਤਾ ਹੈ, ਅਸਲ ਵਿੱਚ ਮਨਪ੍ਰੀਤ ਦਾ ਧੋਖਾ ਤੇ ਹਰਬੰਸ ਦੀ ਚੁੱਪ ਇਸ ਖੇਡ ਦਾ ਕਾਰਨ ਸੀ। ਹਰਬੰਸ ਨੂੰ ਗੁਰਪ੍ਰੀਤ ਨਾਲ ਗੁੱਸਾ ਨਹੀਂ ਸੀ, ਪਰ ਉਸ ਦੀ ਜ਼ਿੰਦਗੀ ਵਿੱਚ ਹਲਚਲ ਦਿਖ ਰਹੀ ਸੀ। ਉਹ ਆਪਣੇ ਰਿਸ਼ਤੇ ਨੂੰ ਦੁਬਾਰਾ ਸ਼ੁਰੂ ਕਰਨ ਲਈ ਤਿਆਰ ਹੋ ਗਿਆ ਸੀ। ਕੁਝ ਹਫ਼ਤਿਆਂ ਬਾਅਦ ਗੁਰਪ੍ਰੀਤ ਤੇ ਹਰਬੰਸ ਦੀ ਜ਼ਿੰਦਗੀ ਵਿੱਚ ਵੱਡੇ ਬਦਲਾਅ ਆ ਚੁੱਕੇ ਸੀ। ਹਰਬੰਸ ਨੂੰ ਮਨਪ੍ਰੀਤ ਦੇ ਧੋਖੇ ਬਾਰੇ ਪੂਰੀ ਤਰ੍ਹਾਂ ਪਤਾ ਲੱਗ ਗਿਆ ਸੀ। ਦੋਵੇਂ ਪਤੀ-ਪਤਨੀ ਨੇ ਆਖਰਕਾਰ ਤਲਾਕ ਦੇ ਕਾਗਜ਼ਾਤ ਦਾਖਲ ਕਰ ਦਿੱਤੇ। ਇਹ ਫੈਸਲਾ ਹਰਬੰਸ ਲਈ ਆਸਾਨ ਨਹੀਂ ਸੀ, ਪਰ ਉਸ ਨੂੰ ਸਮਝ ਆ ਗਿਆ ਸੀ ਕਿ ਮਨਪ੍ਰੀਤ ਨਾਲ ਰਿਸ਼ਤਾ ਹੋਰ ਲੰਮਾ ਨਹੀਂ ਚੱਲ ਸਕਦਾ। ਉਹਨਾਂ ਦਾ ਤਲਾਕ ਹੋ ਗਿਆ ਤੇ ਤਲਾਕ ਤੋਂ ਬਾਅਦ ਹਰਬੰਸ ਨੇ ਆਪਣੇ ਆਪ ਨੂੰ ਸਮਝਣ ਲਈ ਸਮਾਂ ਦਿੱਤਾ। ਉਹ ਸਾਫ਼ ਦਿਲ ਦਾ ਬੰਦਾ ਸੀ, ਇਸ ਲਈ ਆਪਣੇ ਦੋਸਤਾਂ ਨਾਲ ਮਿਲ ਕੇ ਫੈਸਲਾ ਕੀਤਾ ਕਿ ਉਹ ਆਪਣੀ ਜ਼ਿੰਦਗੀ ਦੀ ਇੱਕ ਨਵੀਂ ਸ਼ੁਰੂਆਤ ਕਰੇਗਾ। ਉਹ ਖੇਤਾਂ ਵਿੱਚ ਵਾਪਸ ਗਿਆ ਤੇ ਦਿਨ-ਰਾਤ ਮਿਹਨਤ ਕਰਨ ਲੱਗਾ, ਜਿਸ ਨਾਲ ਉਸ ਦੀ ਜ਼ਿੰਦਗੀ ਵਿੱਚ ਇੱਕ ਨਵਾਂ ਜੋਸ਼ ਆ ਗਿਆ ਸੀ। ਉਹ ਸਮਝ ਚੁੱਕਾ ਸੀ ਕਿ ਇੱਕ ਧੋਖੇ ਕਰਕੇ ਉਸ ਦੀ ਸਾਰੀ ਜ਼ਿੰਦਗੀ ਖਤਮ ਨਹੀਂ ਹੋ ਸਕਦੀ। ਦੂਜੇ ਪਾਸੇ ਗੁਰਪ੍ਰੀਤ ਲਈ ਵੀ ਇਹ ਸਮਾਂ ਮੁਸ਼ਕਲ ਸੀ, ਕਿਉਂਕਿ ਉਸਨੇ ਆਪਣੇ ਸਭ ਤੋਂ ਚੰਗੇ ਦੋਸਤ ਦੀ ਭੈਣ ਨਾਲ ਪਿਆਰ ਕੀਤਾ ਸੀ ਤੇ ਮਨਪ੍ਰੀਤ ਨਾਲ ਗਲਤਫਹਿਮੀ ਨੇ ਉਸ ਦੀ ਦੋਸਤੀ ਦੇ ਰਿਸ਼ਤੇ ਨੂੰ ਹਿਲਾ ਦਿੱਤਾ ਸੀ। ਪਰ ਤਲਾਕ ਤੋਂ ਬਾਅਦ ਹਰਬੰਸ ਨੂੰ ਗੁਰਪ੍ਰੀਤ ਨਾਲ ਗੁੱਸਾ ਨਹੀਂ ਰਿਹਾ ਸੀ। ਹਰਬੰਸ ਨੇ ਗੁਰਪ੍ਰੀਤ ਨੂੰ ਕਿਹਾ, "ਸੱਚ ਹਮੇਸ਼ਾ ਕੌੜਾ ਲੱਗਦਾ ਹੈ, ਪਰ ਤੂੰ ਤੇ ਮੀਨਾ ਜੇਕਰ ਇੱਕ ਦੂਜੇ ਨਾਲ ਖੁਸ਼ ਹੋ ਤਾਂ ਤੁਹਾਡੇ ਲਈ ਕੁਝ ਵੀ ਗਲਤ ਨਹੀਂ ਹੈ।" ਇਹ ਗੱਲ ਗੁਰਪ੍ਰੀਤ ਲਈ ਇੱਕ ਹੌਸਲਾ ਸੀ। ਮੀਨਾ ਨਾਲ ਰਿਸ਼ਤੇ ਨੇ ਉਸ ਨੂੰ ਦੁਬਾਰਾ ਪਿਆਰ ਤੇ ਇਮਾਨਦਾਰੀ ਵਿੱਚ ਵਿਸ਼ਵਾਸ ਦਿਵਾਇਆ। ਗੁਰਪ੍ਰੀਤ ਤੇ ਮੀਨਾ ਨੇ ਹੌਲੀ-ਹੌਲੀ ਆਪਣੇ ਰਿਸ਼ਤੇ ਨੂੰ ਅੱਗੇ ਵਧਾਉਣਾ ਸ਼ੁਰੂ ਕਰ ਦਿੱਤਾ। ਉਹਨਾਂ ਨੇ ਇੱਕ ਦੂਜੇ ਨੂੰ ਵੱਧ ਸਮਾਂ ਦਿੱਤਾ ਤਾਂ ਜੋ ਉਹਨਾਂ ਦਾ ਰਿਸ਼ਤਾ ਹੋਰ ਮਜ਼ਬੂਤ ਹੋ ਸਕੇ। ਤਲਾਕ ਤੇ ਇਹ ਸਾਰੇ ਰੌਲੇ ਦੇ ਬਾਵਜੂਦ ਦੋਵਾਂ ਦੇ ਜੀਵਨ ਵਿੱਚ ਇੱਕ ਨਵੀਂ ਰੋਸ਼ਨੀ ਆਈ ਸੀ। ਇਸ ਪੂਰੇ ਹਾਦਸੇ ਨੇ ਉਹਨਾਂ ਨੂੰ ਇਹ ਸਿਖਾਇਆ ਕਿ ਸਮਾਂ ਕਦੇ ਰੁਕਦਾ ਨਹੀਂ ਤੇ ਹਰੇਕ ਖਤਮ ਹੋਈ ਕਹਾਣੀ ਦੇ ਅਖੀਰ 'ਤੇ ਨਵਾਂ ਅਧਿਆਇ ਜ਼ਰੂਰ ਸ਼ੁਰੂ ਹੁੰਦਾ ਹੈ। ਦੋਸਤੋ, ਕਹਾਣੀ ਕਿਵੇਂ ਲੱਗੀ, comment ਕਰਕੇ ਜ਼ਰੂਰ ਦੱਸਣਾ ਜੀ ਤੇ ਹੋਰ ਕਹਾਣੀਆਂ ਵੇਖਣ ਲਈ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਵੋ। ਧੰਨਵਾਦ ਜੀ।